ਪੰਚਾਇਤੀ ਚੋਣਾਂ ਦੇ ਵਿੱਚ ਪੰਜਾਬ ਦੀ ਆਪ ਸਰਕਾਰ ਦੀ ਸਥਿਤੀ ਧੱਕੇਸ਼ਾਹੀ ਖਿਲਾਫ ਪੀੜਤ ਲੋਕ ਸੜਕਾਂ ਤੇ ਉਤਰ ਆਏ ਨੇ। ਰਿਟਰਨਿੰਗ ਅਫਸਰ ਵੱਲੋਂ ਇਤਿਹਾਸਕ ਨਗਰ ਚੱਪੜਚਿੜੀ ਖੁਰਦ ਵਿੱਚ ਚੋਣ ਲੜਨ ਵਾਲੀ ਇੱਕ ਧਿਰ ਦੇ ਸਾਰੇ ਉਮੀਦਵਾਰਾਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਨੇ, ਜਿਸ ਕਾਰਨ ਪਿੰਡ ਵਾਸੀਆਂ ਦੇ ਵਿੱਚ ਭਾਰੀ ਰੋਸ ਵੀ ਪਾਇਆ ਜਾ ਰਿਹਾ। ਚੱਪੜਚਿੜੀ ਦੇ ਪੀੜਤ ਉਮੀਦਵਾਰਾਂ ਅਤੇ ਉਹਨਾਂ ਦੇ ਸਮਰਥਕਾਂ ਨੇ ਲਾਂਡਰਾ ਖਰੜ ਸੜਕ ਉੱਤੇ ਚੱਕਾ ਜਾਮ ਕਰਕੇ ਹੁਕਮਰਾਨਾਂ ਦਾ ਪਿੱਟ ਸਿਆਪਾ ਵੀ ਕੀਤਾ। ਇਸ ਕਾਰਨ ਸੜਕ ਦੇ ਦੋਵੇਂ ਪਾਸੇ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗ ਗਈਆਂ ਤੇ ਰਾਹਗੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ akali dal ਮੋਹਾਲੀ ਦੇ ਹਲਕਾ ਇੰਚਾਰਜ ਪਰਵਿੰਦਰ ਸਿੰਘ ਸੁਹਾਣਾ, ਬਸਪਾ ਦੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਚੱਪੜਚਿੜੀ ਤੇ ਦੰਗਾ ਪੀੜਤ ਐਸੋਸੀਏਸ਼ਨ ਦੇ ਪ੍ਰਧਾਨ ਸੁਖਵਿੰਦਰ ਸਿੰਘ ਭਾਟੀਆ ਨੇ ਕਿਹਾ ਕਿ ਵਿਰੋਧੀਆਂ ਦੇ ਕਾਗਜ਼ ਰੱਦ ਕਰਕੇ ਸਰਕਾਰ ਨੇ ਲੋਕਾਂ ਤੋਂ ਪਹਿਲਾਂ ਹੀ ਚੋਣਾਂ ਹਾਰ ਕੇ ਆਪਣੀ ਹਾਰ ਮੰਨ ਲਈ ਹੈ। ਆਗੂਆਂ ਨੇ ਕਿਹਾ ਕਿ ਜੇਕਰ ਪੀੜਤ ਲੋਕਾਂ ਨੂੰ ਇਨਸਾਫ ਨਾ ਮਿਲਿਆ ਤਾਂ ਵੱਡੇ ਪੱਧਰ ਦੇ ਉੱਤੇ ਜਨ ਅੰਦੋਲਨ ਸ਼ੁਰੂ ਕੀਤਾ ਜਾਵੇਗਾ ਅਤੇ ਲੋੜ ਪੈਣ ਤੇ ਅਦਾਲਤਾਂ ਦਾ ਦਰਵਾਜ਼ਾ ਵੀ ਖੜਕਾਇਆ ਜਾਵੇਗਾ। ਇਸ ਦੌਰਾਨ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ, ਬਸਪਾ ਦੇ ਸੂਬਾ ਜਨਰਲ ਸਕੱਤਰ ਰਜਿੰਦਰ ਸਿੰਘ ਨਨੇਹੜੀਆਂ ਤੇ ਦਲਿਤ ਸੰਗਠਨਾਂ ਦੇ ਆਗੂ ਲਖਬੀਰ ਸਿੰਘ ਬੋਬੀ ਨੇ ਵੀ ਧਰਨੇ 'ਚ ਪਹੁੰਚ ਕੇ ਪੀੜਤ ਲੋਕਾਂ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਿਆ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਧੱਕੇਸ਼ਾਹੀ ਨਾਲ ਚੋਣਾਂ ਜਿੱਤਣਾ ਚਾਹੁੰਦੀ ਹੈ, ਜਿਸ ਕਾਰਨ ਵਿਰੋਧੀਆਂ ਨੂੰ ਗਲਤ ਤਰੀਕੇ ਨਾਲ ਚੋਣ ਮੈਦਾਨ 'ਚੋਂ ਹੀ ਲਾਂਭੇ ਕਰਕੇ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਸਾਰਾ ਮਾਮਲਾ ਡੀਸੀ ਕਮ ਜ਼ਿਲ੍ਹਾ ਚੋਣ ਅਫਸਰ ਆਸ਼ਿਕਾ ਜੈਨ ਦੇ ਧਿਆਨ ਦੇ ਵਿੱਚ ਆਉਣ ਤੋਂ ਬਾਅਦ ਬਲੌਂਗੀ ਦੇ ਥਾਣਾ ਮੁਖੀ ਕੁਲਵੰਤ ਸਿੰਘ ਵੀ ਉੱਥੇ ਪਹੁੰਚ ਗਏ ਅਤੇ ਲੋਕਾਂ ਨੂੰ ਗੱਲਬਾਤ ਰਾਹੀਂ ਸਮਝਾਉਣ ਦੀ ਕੋਸ਼ਿਸ਼ ਕੀਤੀ। ਇਸ ਮਗਰੋਂ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਪੀੜਤਾਂ ਦੀ ਗੱਲ ਸੁਣੀ। ਨਾਲ ਹੀ ਇਸ ਮੌਕੇ ਸਾਬਕਾ ਸਰਪੰਚ ਰਾਜਵੀਰ ਕੌਰ, ਰਜਵਿੰ ਰਾਜਿੰਦਰ ਸਿੰਘ, ਗੁਰਜੀਤ ਸਿੰਘ ਖਾਲਸਾ ਅਤੇ ਮਾਤਾ ਕਰਨੈਲ ਕੌਰ ਨੇ ਕਿਹਾ ਕਿ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਹੈ। ਸਿਆਸੀ ਦਬਾਅ ਹੇਠ ਅਧਿਕਾਰੀਆਂ ਨੇ ਮਿੱਥ ਕੇ ਉਹਨਾਂ ਤੇ ਨਾਮਜ਼ਦਗੀ ਪੱਤਰ ਰੱਦ ਕੀਤੇ ਨੇ, ਜਦਕਿ ਬੀਡੀਪੀਓ ਵੱਲੋਂ ਉਹਨਾਂ ਨੂੰ ਐਨਓਸੀਜੀ ਵੀ ਜਾਰੀ ਕੀਤੀਆਂ ਗਈਆਂ ਸਨ। ਸਾਰੇ ਉਮੀਦਵਾਰਾਂ ਦਾ ਕਾਗਜ਼ ਪੂਰੇ ਸਨ, ਪਰੰਤੂ ਫਿਰ ਵੀ ਰੱਦ ਕਰ ਦਿੱਤੇ ਗਏ ਨੇ। ਸਾਬਕਾ ਸਰਪੰਚ ਰਾਜਵੀਰ ਕੌਰ ਨੇ ਕਿਹਾ ਕਿ ਇੱਕ ਪਾਸੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਪਿੰਡਾਂ 'ਚ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਕਰਨ ਦੀਆਂ ਅਪੀਲਾਂ ਕਰ ਰਹੇ ਨੇ, ਪਰ ਦੂਜੇ ਪਾਸੇ ਸਰਕਾਰ ਖੁਦ ਹੀ ਪਿੰਡਾਂ ਦੇ ਵਿੱਚ ਵੰਡੀਆਂ ਅਤੇ ਧੜੇਬੰਦੀਆਂ ਪੈਦਾ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੀ ਕਹਿਣੀ ਤੇ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਇਸ ਮੌਕੇ ਉੱਤੇ ਪ੍ਰਸ਼ਾਸਨ ਦੇ ਨਾਲ ਕੀ ਗੱਲਬਾਤ ਹੋਈ, ਤੁਸੀਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇੱਕ ਵੋਟ ਪਾਉਣਾ, ਚੋਣ ਲੜਨਾ ਹਰੇਕ ਦਾ ਹੱਕ ਹੈ। ਇੱਕ ਧੱਕੇਸ਼ਾਹੀ ਨਾਲ ਉਹਨਾਂ ਦੇ ਪੇਪਰ ਨੋਮੀਨੇਸ਼ਨ ਕੈਂਸਲ ਕਰ ਦੇਣਾ ਬੇਵਜ੍ਹਾ, ਉਹ ਸਰਾਸਰ ਧੱਕਾ। ਉਹ ਧੱਕੇ ਦੇ ਖਿਲਾਫ ਅੱਜ ਪਿੰਡਾਂ ਦੇ ਇਕੱਠੇ ਹੋਏ ਆ।
ਦੇਖੋ, ਹੁਣ ਪਿੰਡ ਵਾਲੇ ਆ, ਫਿਰ ਹਲਕੇ ਵਾਲੇ ਆਉਣਗੇ।
ਸਰ, ਮੈਂ ਪਹਿਲਾਂ ਮੌਜੂਦਾ ਸਰਪੰਚ ਹਾਂ ਜੀ, ਮੈਂ ਪਹਿਲਾਂ
ਪਹਿ- ਪਹਿ- ਪਹਿਲੀ ਗੱਲ ਹੈ, ਸਿਰਫ ਪਿੰਡ ਵਾਲੇ ਅੱਜ, ਹਲਕੇ ਵਾਲਾ ਕੋਈ ਨਹੀਂ ਬੁਲਾਇਆ। ਇਹ ਤੋਂ ਬਾਅਦ ਹਲਕੇ ਵਾਲੇ ਵੀ ਆਣਗੇ, ਰੋਡ ਪੂਰੀ ਤਰ੍ਹਾਂ ਜਾਮ ਹੋਊਗਾ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ, ਇਹਨਾਂ ਦੇ ਜਿਹੜੇ ਨੋਮੀਨੇਸ਼ਨ ਰੱਦ ਹੋਏ ਆ, ਉਹਦਾ ਕੋਈ ਕਾਰਨ ਬਣਦਾ ਨਹੀਂ। ਵਜ੍ਹਾ ਕੋਈ ਕਹਿੰਦਾ ਐਸਸੀ ਸਰਟੀਫਿਕੇਟ ਨਹੀਂ ਲਾਇਆ, ਇਹਨਾਂ ਕੋਲ ਐਸਸੀ ਸਰਟੀਫਿਕੇਟ ਨਾਲ ਲੈ ਕੇ ਖੜੇ ਆ, ਪੁਰਾਣੇ ਬਣੇ ਹੋਏ ਆ। ਇੱਕ ਮਿੰਟ, ਪੁਰਾਣੇ। ਅੱਛਾ, ਦੂਜੀ ਗੱਲ, ਇਹ ਸਾਬਕਾ ਸਰਪੰਚ ਹੈ, ਇਹਨਾਂ ਦੀ ਐਨਓਸੀ ਦੀ ਲੋੜ ਸੀਗੀ, ਉਹ ਲੱਗੀ ਹੋਈ ਹੈ। ਦੂਜਾ ਇੱਕ ਜਿਹੜਾ ਹੁਣ ਕਮਿਸ਼ਨਰ ਉਹਨੇ ਕਿਹਾ ਹੋਇਆ ਹੈ, ਚੋਣ ਕਮਿਸ਼ਨ ਦੀ ਹਦਾਇਤ ਹੈ ਵੀ ਇੱਕ ਐਫੀਡੇਵਿਟ ਲਾ ਦਿਓ ਜਿਹੜਾ ਫਰੈਸ਼ ਕੈਂਡੀਡੇਟ, ਜਿਹੜਾ ਫਰੈਸ਼ ਕੈਂਡੀਡੇਟ ਹੈ ਉਹਨੂੰ ਐਨਓਸੀ ਦੀ ਲੋੜ ਹੀ ਨਹੀਂ। ਇਹਨਾਂ ਨੇ ਐਫੀਡੇਵਿਟ ਲਾਏ ਆ। ਐਫੀਡੇਵਿਟ ਲਾਉਣ ਤੋਂ ਬਾਅਦ ਜਦੋਂ ਹੁਣ ਅਸੀਂ ਗੱਲ ਕਰੀ ਆਰਓ ਸਾਹਿਬ ਨਾਲ, ਉਹ ਮੈਨੂੰ ਕਹਿੰਦੇ ਵੀ ਜੀ ਇਹਨਾਂ ਦੀ ਐਨਓਸੀ ਦੇ ਦਿੱਤੀ ਆ। ਮੈਂ ਮੰਨ ਗਿਆ ਮੰਨ ਗਿਆ ਮੈਨੂੰ ਇਹ ਸੀਗਾ ਸਰਪੰਚ ਸਾਹਿਬ ਦੀ ਐਨਓਸੀ ਦੇਣੀ। ਇਹ ਕਹਿੰਦੇ ਮੈਂ ਐਨਓਸੀ ਲਾਈ ਹੈ ਨਾਲ, ਕਾਪੀ ਇਹਨਾਂ ਕੋਲ ਹੈਗੀ ਹੈ।
ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ।
ਤੇ ਦੂਜੀ ਦੂਜੀ ਗੱਲ ਰਹੀ, ਜਿਹੜੇ ਫਰੈਸ਼ ਕੈਂਡੀਡੇਟ ਹੈ ਉਹਨਾਂ ਨੂੰ ਐਨਓਸੀ ਦੀ ਲੋੜ ਨਹੀਂ ਸੀਗੀ, ਉਹ ਕਿਉਂ ਕੱਟੇ? ਤੀਜਾ, ਉਹ ਕਹਿ ਰਹੇ ਇਹਨਾਂ ਕੋਲ ਐਸਸੀ ਸਰਟੀਫਿਕੇਟ ਨਹੀਂ ਸੀਗੇ। ਉਹ ਐਸਸੀ ਸਰਟੀਫਿਕੇਟ ਇਹਨਾਂ ਕੋਲ ਅੱਜ ਵੀ ਆ, ਪੁਰਾਣੇ ਬਣੇ ਹੋਏ ਆ, ਪੰਜ ਚਾਰ ਛੇ ਸਾਲ ਪੁਰਾਣੇ। ਤੋਂ ਇਹ ਦੂਜੀ ਦਫਾ ਚੋਣ ਲੜ ਰਹੇ ਆ, ਪਹਿਲਾਂ ਸਰਪੰਚ ਰਹੇ ਆ, ਐਨਓਸੀ ਕੋਲ ਹੈ, ਫਿਰ ਤੁਸੀਂ ਕਿਹੜੀ ਬੇਵਜ੍ਹਾ ਨਾ ਨਾ, ਸਾਰੇ ਸਾਫ਼ ਕਰਤਾ
ਇਹਨਾਂ ਦਾ ਹੀ ਇਹ ਗੱਲਾਂ ਮਸਲਾ
ਇੱਕ ਪਾਸਾ।
ਛੇ ਕੈਂਡੀਡੇਟ
ਇੱਕ ਪਾਸਾ।
ਇਹਨਾਂ ਦਾ ਸਰਪੰਚੀ ਦਾ ਇਹਨਾਂ ਇਹਨਾਂ ਦਾ ਸਰਪੰਚੀ ਦਾ ਤੇ ਬਾਕੀ ਪੰਚੀ ਦਾ।
ਪੰਜ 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 ਪੰਜ।
ਠੀਕ ਹੈ।
ਸਾਰੇ ਪੰਚ ਕਰਤੇ, ਪੰਜ ਛੇਵਾਂ ਸਰਪੰਚ ਕਰਤੇ।
ਹਾਂ ਸਰ, ਇੱਕੋ ਮੈਡਮ ਦੇ ਫਾਰਮ ਭਰਾਏ ਸੀ ਝਾੜੂ ਵਾਲੇ ਨੇ ਵੀ, ਮੈਂ ਵੀ, ਇੱਕੋ ਮੈਡਮ ਤੇ।
ਠੀਕ ਹੈ।
ਇਹ ਸਿਲੈਕਟ ਕਰਕੇ ਇਹਨਾਂ ਨੇ ਅੰਦਰ ਲਏ ਆ, ਕਹਿੰਦੇ ਠੀਕ ਆ, ਤੁਹਾਡੇ ਓਕੇ ਆ। ਫਿਰ ਬਾਅਦ ਚ ਕਿੱਦਾਂ ਗਲਤ ਹੋ ਗਏ? ਉਸੇ ਮੈਡਮ ਦੇ ਭਰਾਏ ਆ, ਉਹਨਾਂ ਦੇ ਓਕੇ ਕਿੱਦਾਂ ਹੋ ਗਏ?
ਸਰ, ਬਾਕੀ ਲੇਟ ਚਾਰ ਵਜੇ ਲਾਤੀ, ਸਾਢੇ ਚਾਰ ਵਜੇ, ਸਾਢੇ ਨੌ ਵਜੇ, ਨੌ ਵਜੇ।
ਸਰ, ਉਹਨਾਂ ਨੇ ਬੋਲਿਆ ਤੁਸੀਂ ਫੋਨ ਕਰੂੰਗਾ ਤੁਹਾਨੂੰ ਅਗਰ ਕੋਈ ਹੋਇਆ।
ਉਹ ਬੰਦੇ ਨੇ ਭਰੇ ਸਾਰੇ।
ਕੋਈ ਫੋਨ ਨਹੀਂ ਆਇਆ ਸਾਡੇ ਕੋਲ।
ਉਹਨਾਂ ਦੇ ਫਿਰ
ਇਹਨਾਂ ਦੇ ਵੀ ਕਾਗਜ਼ ਰਿਜੈਕਟ ਹੋਏ ਆ। ਆ ਜਾਓ।
ਜ਼ਿਲ੍ਹੇ ਦਾ ਪ੍ਰਧਾਨ ਇਨਸਾਫ ਮਿਲਦਾ ਹੈ।
ਨਹੀਂ, ਮੇਰੀ ਗੱਲ ਸੁਣੋ। ਦੇਖੋ, ਮਿੱਟੀਆਂ
ਸਾਨੂੰ ਸਾਨੂੰ ਸਰ ਇੱਕ ਤਾਂ ਉਹਦੀ ਫੋਟੋ ਕਾਪੀ ਚਾਹੀਦੀ ਹੈ। ਇੱਕ ਮਿੰਟ ਜੀ। ਇੱਕ ਤਾਂ ਸਾਨੂੰ ਫੋਟੋ ਕਾਪੀ ਚਾਹੀਦੀ ਹੈ ਕਿਹੜੇ ਆਬਜੈਕਸ਼ਨ ਨਾਲ ਉਹਨਾਂ ਨੇ ਇਹਨਾਂ ਦੇ ਕਾਗਜ਼ ਰੱਦ ਕੀਤੇ। ਉਹਦੀ ਕਾਪੀ ਇਮੀਡੀਏਟਲੀ, ਇੱਥੇ ਅਸੀਂ ਬੈਠੇ ਆ, ਹੁਣੇ ਸਾਨੂੰ ਦਿਓ। ਉਹ ਤੋਂ ਬਾਅਦ ਅਗਲੀ ਗੱਲ ਇਹ ਹੈ ਵੀ ਜੇ ਤਾਂ ਉਹ ਇਹਨਾਂ ਨੂੰ ਠੀਕ ਕਰਦੇ ਆ, ਇੱਕ ਮਿੰਟ, ਜੇ ਤਾਂ ਉਹ ਪੇਪਰ ਨੋਮੀਨੇਸ਼ਨ ਠੀਕ ਕਰਦੇ ਆ ਤਾਂ, ਨਹੀਂ ਇਹ ਤੋਂ ਬਾਅਦ ਅਸੀਂ ਕੋਰਟ ਦਾ ਰਸਤਾ ਵੀ ਇਖਤਿਆਰ ਕਰਾਂਗੇ ਔਰ ਉਹ ਜਿਹੜਾ ਆਰਓ ਹੈ ਉਹਨੂੰ ਬੰਦੇ ਦਾ ਪੁੱਤ ਬਣਾ ਦਾਂਗੇ ਹਾਈ ਕੋਰਟ 'ਚ।
ਮਿੱਠੀ ਗੋਲੀ ਦੀ ਕੋਈ ਗੱਲ ਨਹੀਂ, ਮੈਂ ਤੁਹਾਡੀ ਗੱਲ ਸੁਣਨ ਆਇਆ।
ਤੁਸੀਂ ਸਾਨੂੰ ਹੁਣੇ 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 ਪੇਪਰ ਮੰਗਾਓ, ਉਹਨਾਂ ਨੂੰ ਫੋਨ ਕਰੋ।
ਠੀਕ ਹੈ ਨਾ? ਮੈਂ ਤੁਹਾਡੀ ਗੱਲ ਸੁਣਨ ਆਇਆ, ਮੈਂ ਤੁਹਾਡੀ ਗੱਲ ਅੱਗੇ ਪਹੁੰਚਾਊਂਗਾ ਜੀ। ਮੈਂ ਕਹਿਦਾ ਮੈਂ ਹੱਲ ਕਰ ਦੂੰਗਾ, ਮਿੱਠੀ ਗੋਲੀ ਤਾਂ ਤਾਂ ਦੇ ਕੇ
ਤੁ- ਤੁਹਾਡੇ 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 ਹੱਥ 'ਚ ਹੱਲ ਕਰਨਾ ਨਹੀਂ, ਤੁਹਾਡਾ ਹੱਲ ਹੈ ਤਾਲਮੇਲ ਕਰਕੇ ਸਰਕਾਰ ਤੋਂ ਕਰਾਉਣਾ।
ਮੈਂ ਗੱਲ ਸੁਣਨ ਆਇਆ ਤੇ ਪਹੁੰਚਾਉਣਾ।
ਬਿ- ਬਿਲਕੁਲ ਨਹੀਂ, ਟਾਈਮ ਆਉਣਾ ਕਿ ਲਈ ਹੈ। ਇਮੀਡੀਏਟਲੀ ਸਾਨੂੰ ਪੇਪਰਾਂ ਦੀ ਕਾਪੀ ਦਿਓ, ਕਿਹੜੇ ਕਿਹੜੇ ਕਿਹੜੀ ਵਜ੍ਹਾ ਨਾਲ ਇਹਨਾਂ ਦੇ ਪੇਪਰ ਰੱਦ ਹੋਏ ਆ। ਆਹ ਸਾਰਿਆਂ ਦੇ ਨਾਮ ਨਹੀਂ, ਬੰਦਿਆਂ ਦੇ ਨਾਮ ਪੇਪਰ ਆ ਲਿਖਾਓ ਜੀ।
ਜਿਹੜੇ ਖੜੇ